ਦੂਜੇ ਪਾਸੇ ਜਦੋਂ ਏ ਆਰ ਰਹਿਮਾਨ ਆਏ ਤਾਂ ਉਹਨੇ ਪੈਰੀ ਹੱਥ ਲਾਇਆ, ਕਿਉਂ?
ਹੂੰ ਬਿਲਕੁਲ, ਹੂੰ ਬਹੁਤ ਵੱਡੀ ਗੱਲ ਆ।
ਗੁਰੂ ਹੈ ਉਹਨਾਂ, ਹਨਾ। ਇੱਕ ਜਦੋਂ ਤੁਸੀਂ ਕਿਸੇ ਕਿਸੇ ਕੋਲੋਂ ਸਿੱਖਦੇ ਹੋ ਚੀਜ਼ਾਂ ਤਾਂ ਉਹ ਤੁਹਾਡਾ ਗੁਰੂ ਤੁਸੀਂ ਧਾਰ ਲੈਂਦੇ ਹੋ ਨਾ ਵੀ ਯਾਰ ਇਹ ਬੰਦਾ ਗੁਰੂ ਹੈ।
ਹੂੰ
ਨਿਮਰਤਾ ਨਾਲ ਗੱਲ ਕੀਤੀ, ਕਹਿੰਦਾ ਜੀ ਮੈਂ ਕੁਛ ਵੀ ਨਹੀਂ, ਮੈਂ ਜ਼ੀਰੋ ਤੋਂ ਵੀ ਥੱਲੇ ਆ, ਇਹ ਏ ਆਰ ਰਹਿਮਾਨ ਅੱਗੇ ਮੈਂ ਜ਼ੀਰੋ ਤੋਂ ਵੀ ਥੱਲੇ ਆ।
ਹਾਂ, ਹਜੇ ਵੀ ਦੇਖੋ ਯਾਰ। ਹੂੰ
ਸਵੈਟਰ ਪਾਈ ਹੋਈ, ਸਿੰਪਲ ਬੂਟ ਪਾਏ, ਜੀਨ ਪਾਈ, ਹੱਥ ਜੋੜ ਕੇ ਹੀ ਬੈਠਾ ਰਿਹਾ। ਕਿਆ ਯਾਰ Down to Earth ਬੰਦਾ।
Down to Earth ਬੰਦਾ ਯਾਰ।
ਮੈਂ ਇਹੋ ਜਿਹਾ ਨਾ ਕੋਈ ਸਟਾਰ ਹੁੰਦਾ, ਮਾੜੀ ਮੋਟੀ ਤਾਂ ਈਗੋ ਹੁੰਦੀ ਹੈ ਉਹਦੇ 'ਚ।
ਆ ਹੋਲੀ ਦਾ ਤਿਉਹਾਰ ਲੰਘ ਕੇ ਗਿਆ, ਦੇਖੋ ਹੋਲੀ ਵੀ ਆਪਦੇ ਟੀਮ ਦੇ ਨਾਲ ਮਨਾਈ ਉਹਨੇ, ਕਹਿੰਦਾ ਮੇਰਾ ਪਰਿਵਾਰ ਹੀ ਇਹ ਆ।
ਕਿਉਂ?
ਦੇਖੋ ਨਹੀਂ ਜੈਟ 'ਚ ਜਾਣਾ ਨਾਲ ਲੈ ਕੇ ਜਾਂਦਾ, ਅੰਬਾਨੀਆਂ ਦੇ ਵਿਆਹ ਤੇ ਆਇਆ, ਉਹਨਾਂ ਨੂੰ ਗੱਡੀਆਂ 'ਚ ਭੇਜ ਸਕਦਾ ਸੀ।
ਪਰਿਵਾਰ ਹੈ ਨਾ, ਦੇਖੋ ਨਾਲ ਲੈ ਕੇ ਜਾਂਦਾ।
ਜਗਪ੍ਰੀਤ ਦਲਜੀਤ ਫਿਰ ਚਰਚਾ ਦੇ ਵਿੱਚ ਆ ਚੁੱਕਿਆ ਹੈਗਾ।
ਦਲਜੀਤ ਕਿਵੇਂ ਚਰਚਾ ਚੋਂ ਬਾਹਰ ਕੱਢ ਲਓਗੇ?
ਹੂੰ
ਜਿਹੜੇ ਲੋਕ ਰਾਜ ਦੀ ਮਿਹਨਤੀ ਹੁੰਦੇ ਆ ਨਾ, ਉਹ ਕਦੇ ਵੀ ਪਿੱਛੇ ਰਹਿ ਨਹੀਂ ਸਕਦੇ, ਚਾਹੇ ਕੋਈ ਕਿੰਨਾ ਹੀ ਜ਼ੋਰ ਲਾ ਲੇ, ਕਿੰਨਾ ਹੀ ਕੁਛ ਉਹ ਕਰ ਲੇ।
ਬਿਲਕੁਲ, ਹੂੰ
ਸਾਰਿਆਂ ਨਾਲੋਂ ਵੱਡੀ ਗੱਲ ਹੁੰਦੀ ਸਿੰਪਲੀਸਿਟੀ। ਜਿਸ ਤਰੀਕੇ ਨਾਲ, ਹਾਲਾਂਕਿ ਦਲਜੀਤ ਕੋਲ ਦਸ ਦਸ ਬਾਰਾਂ ਬਾਰਾਂ ਲੱਖ ਵਾਲੇ ਤਾਂ ਬੂਟ ਹੈ, ਹਨਾ, ਸੋਨੇ ਦੀਆਂ ਚੈਨ ਹੈ, ਸਾਰਾ ਕੁਝ ਲਗਜ਼ਰੀ ਆਈਟਮਾਂ ਉਹਦੇ ਕੋਲ A to Z ਹੈ ਜੋ ਸਟਾਰਾਂ ਕੋਲ ਹੈ, ਹਨਾ, ਪ੍ਰਾਈਵੇਟ ਜੈਟਾਂ 'ਚ ਇਹ ਉਹ, ਚਲੋ ਉਹਨਾਂ ਦਾ ਆਪਦਾ ਇੱਕ ਲਾਈਫ ਸਟਾਈਲ ਹੈ।
ਬਿਲਕੁਲ, ਹੂੰ ਪ੍ਰਾਈਵੇਟ ਜੱਟਾਂ 'ਚ ਰਹਿੰਦਾ ਉਹ। ਹੂੰ ਹੂੰ
ਪਰ ਜਦੋਂ ਉਹਨੇ ਕਿਸੇ ਇਹੋ ਜਿਹੀ ਸਟੇਜ ਤੇ ਜਾਣਾ ਹੁੰਦਾ ਜਿੱਥੇ ਕਿ ਉਹਦੇ ਤੋਂ ਵੱਡੇ ਲੋਕ ਜਾਂ ਉਹਦੇ ਤੋਂ ਵੱਡੇ ਕਲਾਕਾਰ ਲਾ ਲਓ, ਉਹਨਾਂ ਨੇ ਆਉਣਾ ਹੁੰਦਾ, ਤਾਂ ਉਹ ਮੈਂ ਬੜੀ ਵਾਰੀ ਦੇਖਿਆ ਉਹ ਜਿਸ ਤਰੀਕੇ ਦਾ ਉਹਦਾ ਨੇਚਰ ਹੈ, ਹਨਾ, ਜਮਾਂ ਹੀ Down to Earth.
ਹੂੰ
ਤੁਸੀਂ ਯਾਰ ਆਕੜ ਤਾਂ ਬਹੁਤ ਦੂਰ ਦੀ ਸ਼ੈ ਨੂੰ ਕਹਿ ਸਕਦੇ ਹਾਂ ਆਪਾਂ।
ਬਿਲਕੁਲ,
ਜਿਸ ਤਰੀਕੇ ਨਾਲ ਉਹ ਨਿਮਰਤਾ ਨਾਲ ਗੱਲ ਕਰਦਾ ਹੈ, ਜਿਵੇਂ ਕੱਲ ਆਪਾਂ ਆਪਾਂ ਗੱਲ ਕਰੀ ਜਾਂਦੇ ਹਾਂ ਵੀ ਕੱਲ ਰੋ ਪਿਆ, ਭਾਵੁਕ ਹੋ ਗਿਆ, ਹਨਾ, ਜਦੋਂ ਉਹਦੀ ਇਮਤਿਆਜ਼ ਅਲੀ ਨੇ
ਹੂੰ ਹੂੰ ਹਨਾ, ਐਡਾ ਵੱਡਾ ਸਟਾਰ ਯਾਰ ਇੱਕ ਭਾਵੁਕ ਹੋ ਗਿਆ ਸਟੇਜ ਦੇ ਉੱਤੇ।
ਇੱਕ ਪਾਸੇ, ਦੂਜੇ ਪਾਸੇ ਜਦੋਂ ਏ ਆਰ ਰਹਿਮਾਨ ਆਏ ਤਾਂ ਉਹਨੇ ਪੈਰੀ ਹੱਥ ਲਾਇਆ, ਕਿਉਂ?
ਹੂੰ ਬਿਲਕੁਲ, ਹੂੰ ਬਹੁਤ ਵੱਡੀ ਗੱਲ ਆ।
ਗੁਰੂ ਹੈ ਉਹਦਾ, ਹਨਾ। ਇੱਕ ਜਦੋਂ ਤੁਸੀਂ ਕਿਸੇ ਕਿਸੇ ਕੋਲੋਂ ਸਿੱਖਦੇ ਹੋ ਚੀਜ਼ਾਂ ਤਾਂ ਉਹ ਤੁਹਾਡਾ ਗੁਰੂ ਤੁਸੀਂ ਧਾਰ ਲੈਂਦੇ ਹੋ ਨਾ ਵੀ ਯਾਰ ਇਹ ਬੰਦਾ ਗੁਰੂ ਹੈ।
ਹੂੰ ਨਹੀਂ ਅਕਸਰ ਇਹ ਹੁੰਦਾ ਹਨਾ, ਮਾੜਾ ਜਿਹਾ ਬੰਦੇ ਦਾ ਨਾਮ ਚੱਲ ਜੇ, ਅਗਲਾ ਭੁੱਲ ਜਾਂਦਾ ਤੂੰ ਕੌਣ ਆ ਓਏ, ਅਗਲਾ ਕਹਿੰਦਾ ਮੇਰੇ ਮੇਰੇ ਵਿੱਚ ਸੀਗੀ ਟੈਲੈਂਟ, ਤੇਰੇ ਨਾਲ ਕੀ ਹੋ ਗਿਆ, ਤੇਥੋਂ ਛੱਤੀ ਸਿੱਖ ਕੇ ਗਏ, ਉਹ ਨਹੀਂ ਕੰਮ ਚੱਲੇ।
ਅਗਲਾ ਕਹਿੰਦਾ ਹੱਥ ਮਿਲਾਉਂਦਾ ਜੱਫੀ ਟੈਲੈਂਟ ਮੈਂ ਚੱਲ ਗਿਆ। ਪਰ ਜਿਸ ਨਿਮਰਤਾ ਨਾਲ, ਜਿਸ ਸਹਿਜ ਨਾਲ ਉਹਨੇ ਸਾਰਿਆਂ ਦਾ ਜਵਾਬ ਦਿੱਤਾ, ਹਨਾ, ਪੈਰੀ ਹੱਥ ਲਾਏ ਤੇ ਨਿਮਰਤਾ ਨਾਲ ਗੱਲ ਕੀਤੀ, ਕਹਿੰਦਾ ਜੀ ਮੈਂ ਕੁਛ ਵੀ ਨਹੀਂ, ਮੈਂ ਜ਼ੀਰੋ ਤੋਂ ਵੀ ਥੱਲੇ ਆ, ਇਹ ਏ ਆਰ ਰਹਿਮਾਨ ਅੱਗੇ ਮੈਂ ਜ਼ੀਰੋ ਤੋਂ ਵੀ ਥੱਲੇ ਆ।
ਹੂੰ ਹੂੰ ਹਾਂ, ਹਜੇ ਵੀ ਦੇਖੋ ਯਾਰ। ਹੂੰ
ਕਿੱਥੋਂ ਲਿਆਉਂਗੇ ਇਹੋ ਜਿਹੀ ਨਿਮਰਤਾ?
ਬਿਲਕੁਲ,
ਦੂਜੇ ਪਾਸੇ ਜੇ ਆਪਾਂ ਗੱਲ ਕੀਤੀ ਜਾਵੇ ਕੰਗਣਾ ਦੀ, ਹਨਾ, ਉਹ ਆਪਦੇ ਆਪ ਨੂੰ ਸ਼ਾਹਰੁਖ ਖਾਨ ਨਾਲ ਕੰਪੇਅਰ ਕਰਨ ਲੱਗੀ ਹੋਈ ਹੈ।
ਕੰਗਣਾ ਦੀ, ਹੂੰ ਹਾਂ, ਉਹ ਸ਼ਾਹਰੁਖ ਖਾਨ ਹਜੇ ਵੀ ਚੰਗਾ ਭਾਈ, ਅੰਬਾਨੀਆਂ ਨੇ ਉਹਨੂੰ ਵਿਆਹ 'ਚ ਤਾਂ ਸੱਦ ਲਿਆ, ਤੈਨੂੰ ਉਹਨਾਂ ਨੇ ਸੱਦਿਆ ਹੀ ਨਹੀਂ।
ਅੰਬਾਨੀ, ਤੁਸੀਂ ਗੱਲ ਨਹੀਂ ਸਮਝੇ, ਉਹ ਇੱਕ ਚਲੋ ਵੱਖਰਾ ਵਿਸ਼ਾ ਹੈ, ਸੱਦਿਆ ਨਹੀਂ ਸੱਦਿਆ, ਪਰ ਜਿਹਦੇ ਨਾਲ ਉਹ ਕੰਪੈਰੀਜ਼ਨ ਕਰ ਰਹੀ ਹੈ ਉਹਦੇ ਜੁੱਤੀ ਬਰਾਬਰ ਵੀ ਨਹੀਂ ਹੈ।
ਹੂੰ ਹੂੰ
ਉਹ ਦੁਬਈ ਦਾ ਐਮਬੈਸਡਰ ਹੈ, ਟੂਰਿਜ਼ਮ ਐਮਬੈਸਡਰ, ਠੀਕ ਹੈ ਨਾ, ਟੂਰਿਜ਼ਮ ਦਾ ਐਮਬੈਸਡਰ ਹੈ ਦੁਬਈ ਦਾ, ਜਿੱਥੇ ਕਿ ਕੰਗਣਾ ਵਰਗੀ ਨੂੰ ਵੀਜ਼ਾ ਲੈਣ ਲੱਗੇ ਵੀ ਗੋਲਡਨ ਵੀਜ਼ਾ ਮਿਲਿਆ ਹੋਊਗਾ ਤਾਂ ਉਹ ਦਸ ਸਾਲਾਂ ਦਾ ਮਿਲਿਆ ਹੋਊਗਾ।
ਹੂੰ
ਉਸ ਕੰਟਰੀ ਦਾ ਉਹ ਐਮਬੈਸਡਰ ਹੈ, ਬ੍ਰਾਂਡ ਐਮਬੈਸਡਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਵੇਂ ਬ੍ਰਾਂਡ ਹਾਇਰ ਕਰਦੇ ਆ ਵੀ ਯਾਰ ਤੂੰ ਸਾਨੂੰ ਚਲਾ, ਉਵੇਂ ਉਹ ਸ਼ਾਹਰੁਖ ਖਾਨ ਨੂੰ ਉਹਨਾਂ ਨੇ ਬ੍ਰਾਂਡ ਐਮਬੈਸਡਰ ਦੁਬਈ ਦਾ ਉਹ ਹੈ।
ਹੂੰ ਹੂੰ ਹੂੰ
ਤੇ ਤੁਸੀਂ ਕਿੱਥੇ ਕੰਪੈਰੀਜ਼ਨ ਕਰੀ ਜਾਂਦੇ ਹੋ?
ਹੂੰ
ਮਿੰਨਤਾਂ ਤੁਸੀਂ ਕਰੀ ਜਾਂਦੇ ਹੋ। ਕੰਗਣਾ ਕੋਈ ਸਟਾਰ ਨਹੀਂ ਹੈ, ਕੰਗਣਾ ਕੋਈ ਐਕਟਰ ਨਹੀਂ ਹੈ, ਕੰਗਣਾ ਧਾਰੀ ਬੇਟੀ ਹੈ।
ਹੂੰ
ਉਹ ਹਿਮਾਚਲ ਦੇ ਲੋਕ ਅੱਡੇ ਬੇਵਕੂਫ ਵੀ ਨਹੀਂ ਹੈਗੇ ਵੀ ਤੇਰੀਆਂ ਗੱਲਾਂ 'ਚ ਆ ਜਾਣਗੇ, ਠੀਕ ਹੈ ਨਾ।
ਹਾਂ ਬਿਲਕੁਲ, ਪੜ੍ਹੇ ਲਿਖੇ ਲੋਕ ਆ, ਐਜੂਕੇਟਡ ਲੋਕ ਨੇ ਉਹ।
ਬੀਜੇਪੀ ਹਰਾਈ ਨਹੀਂ ਐਤਕੀ, ਹਰਾਤੀ ਨਾ ਉਹਨਾਂ ਨੇ।
ਹੂੰ ਹੂੰ
ਬੀਜੇਪੀ ਦਾ ਬੋਲਬਾਲਾ ਸੀ ਹਿਮਾਚਲ ਨਹੀਂ ਹਾਰਦੇ, ਅਗਲਾ ਨੇ ਉਹ ਭੇਜਤੀ ਵੀ ਜਾਓ ਜੀ ਕੰਮ ਕਰੋ ਆਪਦਾ।
ਖੇਡੋ।
ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਐਮਪੀ ਬਣ ਜਾਏਗੀ ਉੱਥੋਂ?
ਬਿਲਕੁਲ ਹੀ ਲੋਕ ਸਿਆਣੇ ਹੋ ਗਏ ਨਾ, ਲੋਕਾਂ ਨੇ ਦੇਖ ਲਿਆ।
ਲੋਕ ਲੋਕ ਨਾ ਲੋਕ ਪੜ੍ਹੇ ਲਿਖੇ ਹੈ, ਲੋਕ ਕਈ ਹੈਗੇ ਵੀ ਹੈ, ਕਈ ਹਿੰਦੂ ਮਾਈਂਡਡ ਲੋਕ ਵੀ ਨੇ ਜੋ ਕੰਮ ਨਹੀਂ ਦੇਖ ਰਹੇ, ਜੋ ਸਿਰਫ ਜਿਨ੍ਹਾਂ ਨੂੰ ਰਾਮ ਮੰਦਰ ਨਾਲ ਮਤਲਬ ਹੈ ਜਾਂ ਜਿਨ੍ਹਾਂ ਨੂੰ
ਹੂੰ ਅੱਛਾ, ਇਹ ਚੀਜ਼ ਵੀ ਬਹੁਤ ਚੀਜ਼ ਆ ਹਨਾ, ਜਿਵੇਂ ਤੁਸੀਂ ਰਾਮ ਮੰਦਰ ਦਾ ਜ਼ਿਕਰ ਕੀਤਾ, ਉਹ ਅੱਜ ਵੀ ਪ੍ਰਚਾਰ 'ਚ ਵੀ ਉਹੀ ਚੀਜ਼ਾਂ ਕਰ ਰਹੀ ਆ। ਦੇਖੋ ਜੀ, ਮੋਦੀ ਜੀ ਨੇ ਰਾਮ ਮੰਦਰ ਬਣਵਾ ਦਿਆ, ਜੈ ਸ਼੍ਰੀ ਰਾਮ ਕੇ ਨਾਰੇ ਲਗਾਓ, ਮੋਦੀ ਜੀ ਕੋ ਜੈ ਸ਼੍ਰੀ ਰਾਮ ਕਰੋ। ਤੂੰ ਧਰਮ ਦੀ ਸਿਆਸਤ ਕਰ ਰਹੀ ਆ ਆ ਕੇ,
ਨਹੀਂ। ਮੋਦੀ ਨੇ ਇਕੱਲੇ ਨੇ ਬਣਾਤਾ।
ਉਹੀ ਚੀਜ਼ ਹੈ ਨਾ, ਉਹ ਤਾਂ ਉਹ ਤਾਂ ਪ੍ਰੈਜ਼ੀਡੈਂਟ ਮੋਦੀ ਨੂੰ ਕਰ ਰਹੀ ਹੈ ਨਾ।
ਮੋਦੀ ਆਪਣੇ ਚਲੋ ਪ੍ਰਾਈਮ ਮਿਨਿਸਟਰ ਹੈ, ਇੱਕ ਚੇਅਰ ਦੀ ਰਿਸਪੈਕਟ ਹੁੰਦੀ ਹੈ ਕਿ ਮੋਦੀ ਸਾਹਿਬ ਨੇ ਇਕੱਲਿਆਂ ਨੇ ਰਾਮ ਮੰਦਰ ਬਣਾਤਾ।
ਹੂੰ
ਜਿੰਨੇ ਸੁਪਰੀਮ ਕੋਰਟ 'ਚ ਜੱਜ ਸੀਗੇ, ਜਿੰਨੇ ਨਾਲ ਗੁਰੂ ਨਾਲ ਹਿੰਦੂ ਦੇ ਹਿੰਦੂਆਂ ਦੇ ਗੁਰੂ ਨਾਲ ਲੱਗੇ, ਸਾਰਿਆਂ ਨੇ ਮਿਹਨਤਾਂ ਕੀਤੀਆਂ, ਪ੍ਰੋਟੈਸਟ ਕੀਤੇ, ਸੋ ਕੁਛ ਕੀਤਾ, ਫਿਰ ਜਾ ਕੇ ਬਣਿਆ ਨਾ ਰਾਮ ਮੰਦਰ।
ਹੂੰ
ਕ੍ਰੈਡਿਟ ਕੱਲਾ ਮੋਦੀ ਜੀ ਨੂੰ ਕਿਉਂ? ਮੈਨੂੰ ਇਹ ਚੀਜ਼ ਨਹੀਂ ਸਮਝ ਆਉਂਦੀ ਕਦੋਂ ਤੱਕ ਤੁਸੀਂ ਕੰਮ ਦੇ ਉੱਤੇ ਲਓ ਨਾ ਵੋਟ ਯਾਰ, ਅਸੀਂ ਇਹ ਕੰਮ ਕੀਤੇ, ਅਸੀਂ ਐਂ ਕਰਤੇ।
ਹੂੰ
ਸੇਬ ਹਿਮਾਚਲ 'ਚ ਸੇਬਾਂ ਦੀ ਖੇਤੀ ਹੁੰਦੀ ਹੈ ਜ਼ਿਆਦਾ, ਹਨਾ, ਤੇ ਜਦੋਂ ਸੇਬ ਅਡਾਨੀ ਨੇ ਦੋ ਸਾਲ ਉਹਨਾਂ ਨੂੰ ਦਿੱਤਾ ਭਾਅ, ਤੀਜੇ ਸਾਲ ਭਾਅ ਨਹੀਂ ਦਿੱਤਾ, ਜਮਾਂ ਮਿੱਟੀ ਕਰਕੇ ਰੱਖਤੇ, ਤੇ ਉਹਨਾਂ ਨੇ ਫਿਰ ਦਿਖਾਤਾ ਨਾ ਵੀ ਕੋਈ ਨਹੀਂ, ਸੱਤਾ ਤਾਂ ਸਾਡੇ ਹੱਥ 'ਚ ਹੀ ਹੈ, ਕੋਈ ਨਹੀਂ ਤੁਸੀਂ ਪੰਜ ਸਾਲ ਲੈ ਲਓਗੇ, ਉਦੋਂ ਬਾਅਦ ਕਿੱਥੇ ਜਾਓਗੇ।
ਬਿਲਕੁਲ। ਹੂੰ ਹੂੰ ਕੋਈ ਨਹੀਂ, ਜੇ ਪੰਜ ਸਾਲ ਤੁਹਾਡੇ ਤਾਂ ਇੱਕ ਦਿਨ ਤੁਹਾਡਾ ਆਊਗਾ ਹੀ। ਉਹ ਜਿਵੇਂ ਆਪਣੇ ਕਹਾਵਤਾਂ ਕਹਿੰਦੇ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਆ ਹੀ ਜਾਂਦਾ।
ਇਹ ਫਰਕ ਹੈ, ਇਹ ਫਰਕ ਹੈ। ਦੇਖੋ ਹਰ ਪਾਸੇ ਨਿਮਰਤਾ ਵਾਲੇ ਦੀ, ਸਹਿਜ ਵਾਲੇ ਦੀ ਰੱਬ ਹਮੇਸ਼ਾ ਚੜ੍ਹਾਈ ਕਰਾ ਕੇ ਰੱਖਦਾ ਹੈ।
ਹੂੰ
ਤੁਸੀਂ ਆਪਦੇ ਕੰਮ ਨਾਲ ਸੱਚੇ ਰਹੋ, ਤੁਹਾਡੀ ਚੜ੍ਹਾਈ ਹੋ ਜਾਊਗੀ।
ਅੱਛਾ, ਇਹਨੂੰ ਇਹ ਲੱਗਦਾ ਸੀ ਵੀ ਮੈਂ ਪੰਜਾਬੀਆਂ ਨੂੰ, ਕਿਸਾਨਾਂ ਨੂੰ, ਸਿੱਖਾਂ ਨੂੰ ਗਾਲਾਂ ਕੱਢ ਕੇ ਮੈਂ ਪਬਲਿਸਿਟੀ ਲੈ ਲੂੰਗੀ, ਪਤਾ ਨਹੀਂ ਕੀ ਕਰ ਲੂੰਗੀ, ਮੈਂ ਫੇਮਸ ਹੋ ਜੂੰਗੀ, ਮੇਰਾ ਕਿੱਡਾ ਕੁ ਰੁਤਬਾ ਬਣ ਜੂਗਾ, ਨਾਮ ਬਣ ਜੂਗਾ। ਇਹਦੀ ਔਕਾਤ ਨਾ ਉਦਣ ਪਤਾ ਲੱਗ ਗਈ ਜਿੱਦੇ ਦੇਖੋ ਅੰਬਾਨੀਆਂ ਦੇ ਵਿਆਹ, ਆਪਾਂ ਇਹ ਨਹੀਂ ਕਹਿੰਦੇ ਉਹਨਾਂ ਦੇ ਵਿਆਹ ਦੀ ਤਾਰੀਫ ਨਹੀਂ ਕਰਦੇ, ਪਰ ਇਹਦੀ ਔਕਾਤ ਉਹਨਾਂ ਨੇ ਦੱਸਤੀ। ਅੰਬਾਨੀ ਕਿਹਦੇ ਸੀ? ਭਾਜਪਾ ਦੇ ਸੀ। ਪਰਿਵਾਰ ਆਪਾਂ ਨੂੰ ਪਤਾ ਵੀ ਭਾਜਪਾ ਪੂਰੀ ਸਪੋਰਟ ਦੇ ਵਿੱਚ ਆ, ਸਾਰੇ ਬੁਲਾਏ ਉਹਨਾਂ ਨੇ। ਜਿਹਦੇ ਨਾਲ ਜੇ ਕੰਪੇਅਰ ਕਰੀਏ ਵੀ ਸ਼ਾਹਰੁਖ ਖਾਨ ਦੀਆਂ ਫਿਲਮਾਂ ਨਹੀਂ ਚੱਲਦੀਆਂ, ਫੇਲ ਹੋ ਗਈਆਂ, ਮੇਰੀਆਂ ਵੀ ਫੇਲ ਹੋ ਗਈਆਂ, ਫਿਰ ਕੀ ਹੋਇਆ ਭਾਈ? ਉਹ ਵੀ ਸੱਦਿਆ ਸੀ ਉਹਨਾਂ ਨੇ। ਤੇਰੀ ਔਕਾਤ ਤਾਂ ਉੱਤੇ ਪਤਾ ਲੱਗ ਗਈ, ਤੈਨੂੰ ਉਹਨਾਂ ਨੇ ਨਹੀਂ ਬੁਲਾਇਆ, ਦੱਸ।
ਨਹੀਂ ਚਲੋ ਖੈਰ, ਪਰਸਨਲੀ ਰਾਜਦੀਪ ਅਟੈਕ ਕਿਸੇ ਤੇ ਵੀ ਨਹੀਂ, ਔਕਾਤ ਅਕੂਤ ਵਾਲੇ ਆਪਾਂ ਵੀ ਕੌਣ ਹੁੰਦੇ ਆ ਕਹਿ ਕਹਿਣ ਵਾਲੇ ਗੱਲ। ਪਰ ਜਿਹੜੀ ਗੱਲ ਹੈ ਨਾ ਵੀ ਕਦੇ ਵੀ ਤੁਸੀਂ ਇਹ ਲੋਕ ਦਿਖਾ ਦੇਣਗੇ।
ਹੂੰ
ਹਿਮਾਚਲ ਦੇ ਲੋਕ ਅੱਡੇ ਕੋਈ ਪਾਗਲ ਨਹੀਂ ਹੈਗੇ ਵੀ ਜਿਹੜੇ ਹਰ ਵਾਰੀ ਉਹਨਾਂ ਨੇ ਆਹੀ ਚੀਜ਼ਾਂ ਦੇਖੀਆਂ ਵੀ ਆ ਕੇ ਮੈਂ ਤੁਹਾਡੀ ਬੇਟੀ ਹਾਂ। ਸੰਨੀ ਦਿਓਲ ਵੀ ਕਹਿੰਦਾ ਹੁੰਦਾ ਸੀ ਮੈਂ ਪੰਜਾਬ ਦਾ ਪੁੱਤਰ ਹਾਂ,
ਆ ਗੁਰਦਾਸਪੁਰ ਨਾਲ ਹੀ ਲੱਗਦਾ, ਹਿਮਾਚਲ ਦੇ ਕੋਈ ਬਹੁਤਾ ਦੂਰ ਨਹੀਂ ਹੈਗਾ।
ਮੈਂ ਪੰਜਾਬ ਦਾ ਪੁੱਤਰ ਹਾਂ।
ਹੂੰ
ਕਿੱਧਰ ਗਿਆ ਪੁੱਤਰ ਪੰਜਾਬ ਦਾ? ਦਿਖਿਆ ਹੀ ਨਹੀਂ ਉਸ ਤੋਂ ਬਾਅਦ ਪੰਜਾਬ 'ਚ।
ਉਹ ਤਾਂ ਲਾਪਤਾ ਦੇ ਪੋਸਟਰ ਲਾਉਣੇ ਪਏ ਵਿਚਾਰਿਆਂ ਨੂੰ ਵੀ ਸਾਡਾ ਭਾਈ ਐਮਪੀ ਲਾਪਤਾ ਹੋ ਗਿਆ, ਲੱਭ ਕੇ ਦੇ ਦਿਓ।
ਉਹੀ ਉਹੀ ਤਾਂ ਗੱਲ ਹੈ ਨਾ ਵੀ ਉਵੇਂ ਉਵੇਂ ਹੀ ਉਵੇਂ ਹੀ ਇਹਦੇ ਨਾਲ ਵੀ ਉਵੇਂ ਹੀ ਹੋਣਾ। ਲੋਕ ਲੋਕ ਅਵੇਅਰ ਹੈ, ਕੋਈ ਵੀ ਕਲਾਕਾਰ ਜਾਂ ਕੋਈ ਵੀ ਇੱਦਾਂ ਦਾ ਕੋਈ ਆਉਂਦਾ ਹੈ ਪੋਲਿਟਿਕਸ 'ਚ ਆਉਂਦਾ ਤਾਂ ਅਵੇਅਰ ਹੁੰਦੇ ਨੇ ਲੋਕ ਵੀ ਯਾਰ ਆਹ ਕਰੀ ਕੀ ਜਾਂਦੇ, ਚੱਲ ਕੀ ਰਿਹਾ।
ਹੂੰ ਹੂੰ
ਚਲੋ ਆਪਾਂ ਗੱਲ ਦਿਲਜੀਤ ਤੋਂ ਸ਼ੁਰੂ ਕੀਤੀ ਸੀ, ਪਰ ਜੋ ਯਾਰ ਉਸ ਬੰਦੇ ਨੇ ਪ੍ਰੂਵ ਕੀਤਾ ਆਪਦੇ ਆਪ ਨੂੰ, ਮੈਂ ਤਾਂ ਮਤਲਬ ਇਸ ਚੀਜ਼ ਤੋਂ ਹੈਰਾਨ ਹਾਂ, ਉਹਦੇ ਕੋਲ ਕੀ ਨਹੀਂ ਹੈ।
ਹੂੰ ਬਿਲਕੁਲ
ਕੱਪੜੇ ਤੋਂ ਲੈ ਕੇ ਗੁੱਚੀ, ਪਰਾਡਾ, ਜਿਹੜੇ ਆਪਾਂ ਨਾਮ ਹੀ ਨਹੀਂ ਸੁਣੇ ਹੋਣੇ ਬ੍ਰਾਂਡ ਦੇ, ਉਹ ਤਾਂ ਉਹ ਬ੍ਰਾਂਡ ਉਹਦੇ ਕੋਲ ਹੈਗੇ ਆ ਇਸ ਟਾਈਮ।
ਸਹੀ ਹੈ।
ਪਰ ਜਦੋਂ ਉਹਨੇ ਸਟੇਜ ਤੇ ਜਾਣਾ, ਚਾਦਰਾ ਕੁੜਤਾ ਪਾ ਕੇ ਜਾਣਾ, ਉੱਤੇ ਪੱਗ ਦੂਜੀ, ਉਦੋਂ ਬਾਅਦ ਜਿੱਥੇ ਜਾਣਾ, ਅੰਬਾਨੀਆਂ ਦੇ ਵਿਆਹ ਤੇ ਆਇਆ ਕੁੜਤਾ ਪਜਾਮਾ ਪਾ ਕੇ ਆਇਆ।
ਚਾਹ ਦਾ ਕੁੜਤਾ ਪਹਿਰਾਵੇ ਨੂੰ ਬਹੁਤ ਪ੍ਰਮੋਟ ਕਰਦਾ ਨਾ ਉਹ। ਕੁੜਤਾ ਪਜਾਮਾ ਯਾਰ, ਸਿਰ ਤੇ ਫਰਲੇ ਵਾਲੀ ਪੱਗ।
ਕੱਲ ਕੱਲ chamkila ਦੀ ਉਹਦੇ ਤੇ ਆਇਆ, ਸਵੈਟਰ ਪਾਈ ਹੋਈ, ਸਿੰਪਲ ਬੂਟ ਪਾਏ, ਜੀਨ ਪਾਈ, ਹੱਥ ਜੋੜ ਕੇ ਬੈਠਾ ਰਿਹਾ।
ਹੂੰ
ਕਿਆ ਯਾਰ down to earth ਬੰਦਾ।
down to earth ਬੰਦਾ ਯਾਰ।
ਮੈਂ ਇਹੋ ਜਿਹਾ ਨਾ ਕੋਈ ਸਟਾਰ ਹੁੰਦਾ, ਮਾੜੀ ਮੋਟੀ ਤਾਂ ਈਗੋ ਹੁੰਦੀ ਹੈ ਉਹਦੇ 'ਚ।
ਹੂੰ
ਹਾਂਜੀ ਹਾਂਜੀ ਕਰਕੇ ਉਹ ਕਹਿੰਦਾ ਮੈਨੂੰ, ਕਹਿੰਦਾ ਅੰਗਰੇਜ਼ੀ ਸਮਝ ਨਹੀਂ ਆਉਂਦੀ, ਮੇਰੇ ਉੱਤੋਂ ਟੱਪ ਜਾਂਦੀ ਹੈ, ਕਰਾਂਗੇ ਉਹ ਤਾਂ ਚੁੱਪ ਬੈਠਾ ਕਹਿੰਦਾ ਮੈਂ।
ਹੂੰ ਅੱਛਾ, ਇੱਕ ਚੀਜ਼ ਉਹਦੀ ਹੋਰ ਖਾਸੀਅਤ ਆ ਨਾ, ਦੇਖੋ ਨਹੀਂ ਸਟਾਰ ਆਪਦੇ ਇਕੱਲੇ ਰਹਿੰਦੇ ਆ, ਉਹ ਅੱਡ ਰਹਿੰਦੇ ਆ, ਆਪਦੀਆਂ ਟੀਮਸ ਹੁੰਦੀਆਂ ਜਿਹੜੀਆਂ ਉਹਨਾਂ ਦਾ ਮੇਕਅਪ ਮੈਨ ਜਾਂ ਹੋਰ ਬਹੁਤ ਸਾਰੇ ਬੰਦੇ ਨਾਲ ਹੁੰਦੇ ਆ, ਇਹ ਉਹਨਾਂ ਨੂੰ ਵੀ ਆਪਣੇ ਨਾਲ ਰੱਖਦਾ।
ਟੂਰ ਤੇ ਗਏ ਹੁਣੇ ਪਿੱਛੇ ਜੇ, ਲੇਹ 'ਚ ਜਾ ਕੇ ਆਏ ਆ ਸ਼ਾਇਦ, ਹਿਮਾਚਲ ਵੀ ਜਾ ਕੇ ਆਏ ਆ।
ਹੂੰ ਲੇਹ ਜਾ ਕੇ ਆਏ, ਹਿਮਾਚਲ ਵੀ ਜਾ ਕੇ ਆਏ। ਹੂੰ
ਸਾਰੀ ਟੀਮ ਦੇ ਨਾਲ ਉਹਨੇ ਵਲੌਗ ਬਣਾਇਆ, ਸਾਰੀ ਟੀਮ ਨੂੰ ਪ੍ਰਮੋਟ ਕੀਤਾ।
ਹੂੰ
ਉਹ ਇੱਕ ਉਹ ਨਾਲ ਉਹਨਾਂ ਦੇ ਜਿਹੜੇ ਸ਼ੈਫ ਹੁੰਦੇ ਨੇ ਜਿਹੜਾ ਉਹਨਾਂ ਦਾ ਖਾਣਾ ਬਣਾਉਂਦਾ, ਉਹ ਕਿੰਨਾ ਯਾਰ ਉਹ ਬੰਦਾ ਉਹਨੂੰ ਪ੍ਰਮੋਟ ਕਰਦਾ ਹੈ ਨਾ।
ਹੂੰ ਦੱਸੋ, ਆ ਹੋਲੀ ਦਾ ਤਿਉਹਾਰ ਲੰਘ ਕੇ ਗਿਆ, ਦੇਖੋ ਹੋਲੀ ਵੀ ਆਪਦੇ ਟੀਮ ਦੇ ਨਾਲ ਮਨਾਈ ਉਹਨੇ ਵੀ, ਕਹਿੰਦਾ ਮੇਰਾ ਪਰਿਵਾਰ ਹੀ ਇਹ ਆ।
ਕਿਉਂ ਪਰਿਵਾਰ ਹੈ ਨਾ, ਦੇਖੋ
ਦੇਖੋ ਨਹੀਂ ਜੈਟ 'ਚ ਜਾਣਾ ਨਾਲ ਲੈ ਕੇ ਜਾਂਦਾ, ਅੰਬਾਨੀਆਂ ਦੇ ਵਿਆਹ ਤੇ ਆਇਆ, ਉਹਨਾਂ ਨੂੰ ਗੱਡੀਆਂ 'ਚ ਭੇਜ ਸਕਦਾ ਸੀ, ਅਲੱਗ ਹੋਰ ਫਲਾਈਟ ਕਹਿ ਸਕਦਾ ਸੀ ਮੈਂ ਤਾਂ ਜੀ ਵੱਖਰੀ ਇਕੱਲਾ ਆਉਂਗਾ।
ਨਾਲ ਲੈ ਕੇ ਜਾਂਦਾ, ਟੀਮ ਨਾਲ ਲੈ ਕੇ ਆਇਆ। ਨਾਲੇ ਉੱਥੇ ਵੀ ਜਦੋਂ ਉਤਰਿਆ, ਸਿੰਪਲ ਕੁੜਤਾ ਪਜਾਮਾ, ਪੱਗ ਬੰਨੀ ਹੋਈ, ਇੱਕ ਰੁਤਬਾ ਬਣਾਇਆ ਉਹਨੇ ਯਾਰ।
ਬਿਲਕੁਲ।
ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਵੀ ਮਤਲਬ ਜੇ ਕੋਈ ਇੰਡਸਟਰੀ 'ਚ ਕਿਸੇ ਨੇ ਪੰਜਾਬੀਆਂ ਦਾ ਨਾਮ ਉੱਚਾ ਕੀਤਾ ਹੈ, ਹਨਾ, ਬਾਕੀ ਤਾਂ ਚਲੋ ਕਲਾਕਾਰ ਆਉਂਦੇ ਆ ਜਾਂਦੇ ਆ, ਹੋਰ ਹੈ, ਇਹੋ ਜਿਹਾ ਕਿਹੜਾ ਬਾਲੀਵੁੱਡ ਦਾ ਸਟਾਰ ਹੈ ਜਿਹੜਾ ਦਿਲਜੀਤ ਨੂੰ ਪਿਆਰ ਨਾਲ ਨਹੀਂ ਬੁਲਾਉਂਦਾ ਜਾਂ ਜਿੰਦੇ ਜਿੰਦੇ ਦਿਲਜੀਤ ਪ੍ਰਤੀ ਈਰਖਾ ਹੋਊਗੀ, ਇੱਕ ਕੰਗਨਾ ਨੂੰ ਛੱਡ ਕੇ?
ਹੂੰ ਬਿਲਕੁਲ। ਹੂੰ ਸਹੀ ਹੈ।
ਦੱਸੋ। ਸਾਰੇ ਲੋਕ ਤਾਰੀਫ ਕਰਦੇ ਨੇ ਉਹਦੀ, ਯਾਰ ਕਿਆ ਕਿਆ ਅਟਾਇਰ ਹੈ, ਕਿਆ ਉਹ ਹੈ, ਕਿਆ ਨਿਮਰਤਾ ਹੈ, ਕਿਸੇ ਨੂੰ ਵੀ ਜੀ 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 ਹਾਂਜੀ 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 ਜੀ ਤੋਂ ਬਗੈਰ ਗੱਲ ਹੀ ਨਹੀਂ ਆਉਂਦੀ ਯਾਰ।
ਹੂੰ ਬਿਲਕੁਲ।
ਇਹ ਕਹਾਵਤ ਹੁੰਦੀ ਵੀ ਜੀ ਕਹੋਗੇ ਤਾਂ ਜੀ ਕਮਾਓਗੇ,
ਜੀ ਕਹਾਉਂਗੇ, ਅਕਸਰ ਆਪਣੇ ਪਿੰਡਾਂ ਦੇ ਵਿੱਚ ਆਪਣੇ ਮੰਨਿਆ ਜਾਂਦਾ ਇਹ ਚੀਜ਼।
ਹੁੰਦਾ ਨਾ, ਜੀ ਕਹੋਗੇ ਤਾਂ ਜੀ ਕਮਾਓਗੇ।
ਹੂੰ ਬਿਲਕੁਲ
ਇਹ ਰੱਬ ਹਮੇਸ਼ਾ ਦਲਜੀਤ ਦੋਸਾਂਝ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਪੰਜਾਬੀਆਂ ਦਾ ਨਾਂ ਐਵੇਂ ਰੋਸ਼ਨ ਕਰਦਾ ਰਹੇ।
ਬਿਲਕੁਲ ਜੀ।